ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੰਜਾਬ ਪੁਲਿਸ ਦੇ ਜਿਹੜੇ ਟ੍ਰਾਇਲ ਚੱਲ ਰਹੇ ਨੇ, ਉਹਦੇ ਨਾਲ ਰਿਲੇਟਡ ਜਾਣਕਾਰੀ ਲੈ ਕੇ ਆਏ ਹਾਂ। ਵੀਡੀਓ ਮੈਂ ਲੇਟ ਇਸ ਕਰਕੇ ਪਾ ਰਿਹਾ ਕਿਉਂਕਿ ਜਿਹੜਾ ਮੇਰਾ ਸਟੂਡੈਂਟ ਸੀਗਾ, ਉਹਦਾ ਟ੍ਰਾਇਲ ਕੱਲ੍ਹ ਹੋਇਆ ਤੇ ਇਨਫੋਰਮੇਸ਼ਨ ਉਹ ਤੋਂ ਮੈਂ ਅੱਜ ਹੀ ਕਲੈਕਟ ਕੀਤੀ ਆ। ਤਾਂ ਆਪਾਂ ਜਾਣਕਾਰੀ ਉਹਦੇ ਰਿਲੇਟਡ ਆਪਾਂ ਤੁਹਾਨੂੰ ਦੱਸਣ ਲੱਗੇ ਆ ਵੀ ਜਿਨ੍ਹਾਂ ਦੇ ਹਜੇ ਰਹਿੰਦੇ ਨੇ, ਕਿਉਂਕਿ 4 ਤਰੀਕ ਤੱਕ ਚੱਲਣੇ ਨੇ। ਸਭ ਤੋਂ ਪਹਿਲਾ ਸਟੈਪ ਕੀ ਹੁੰਦਾ ਉੱਥੇ, ਆਪਾਂ ਸਟੈਪ ਬਾਏ ਸਟੈਪ ਤੁਹਾਡੇ ਨਾਲ ਗੱਲ ਕਰਾਂਗੇ। ਤੇ ਪਹਿਲਾਂ ਗਰਾਊਂਡ ਦੇ ਵਿੱਚ ਐਂਟਰੀ ਹੁੰਦੀ ਆ, ਠੀਕ ਹੈ ਜੀ। ਫਿਰ ਨਾ ਤੁਹਾਡੇ ਇੱਕ ਐਡਮਿਟ ਕਾਰਡ ਹੈ ਜਿਹੜਾ ਤੁਹਾਡਾ ਐਡਮਿਟ ਕਾਰਡ ਤੇ ਇੱਕ ਸੀਰੀਜ਼ ਨੰਬਰ ਹੈ ਲਿਖਿਆ ਹੋਊਗਾ, ਉਹ ਸੀਰੀਜ਼ ਨੰਬਰ ਦੇ ਆਧਾਰ ਤੇ ਲਾਈਨ ਬਣਾ ਦਿੰਦੇ ਨੇ। ਉਹ ਲਾਈਨ ਬਣਾ ਕੇ ਤੁਹਾਡਾ ਸਭ ਤੋਂ ਪਹਿਲਾਂ ਐਡਮਿਟ ਕਾਰਡ ਚੈੱਕ ਹੁੰਦਾ ਤੇ ਨੰਬਰ 2 ਆਈਡੀ ਪ੍ਰੂਫ ਇੱਕ ਉਹ ਚੈੱਕ ਹੁੰਦਾ ਉੱਥੇ, ਠੀਕ ਹੈ ਜੀ। ਫਿਰ ਸਾਈਨ ਕਰਾਉਂਦੇ ਨੇ ਉੱਥੇ, ਤੁਹਾਡੇ ਸਾਈਨ ਹੁੰਦੇ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਆਪਣਾ ਇੰਕ ਪੈਡ ਹੁੰਦੀ ਹੈ, ਉਹਦੇ ਨਾਲ ਮਤਲਬ ਆਪਣਾ ਅੰਗੂਠਾ ਲਗਾਉਂਦੇ ਆ ਉੱਥੇ, ਠੀਕ ਹੈ ਜੀ। ਕਾਗਜ਼ ਤੇ ਅੰਗੂਠਾ ਲਗਾਉਂਦੇ ਆ ਉਹ ਉੱਥੇ ਪੇਜ ਤੇ। ਫਿਰ ਉਸ ਤੋਂ ਬਾਅਦ ਨੰਬਰ 2, ਇਹ ਪ੍ਰੋਸੈਸ ਹੋ ਗਿਆ। ਇਸ ਤੋਂ ਬਾਅਦ ਅੱਖਾਂ ਸਕੈਨ ਹੁੰਦੀਆਂ ਨੇ, ਠੀਕ ਹੈ ਜੀ। ਫਿਰ ਆ ਗਈ ਉਸ ਤੋਂ ਅਗਲੀ ਗੱਲ ਨੰਬਰ 3, ਮੁੰਡਿਆਂ ਦੇ ਤਾਂ ਬਣਦੇ ਨੇ 30-30 ਦੇ ਗਰੁੱਪ, ਕੁੜੀਆਂ ਦੇ ਬਣ ਰਹੇ ਨੇ 15-15 ਦੇ, ਠੀਕ ਹੈ ਜੀ। ਫਿਰ ਹਰ ਇੱਕ ਸਟੂਡੈਂਟ ਦੀ, ਮਤਲਬ ਹਰ ਇੱਕ ਕੈਂਡੀਡੇਟ ਹੈ ਜਿਹੜਾ, ਉਹ ਚਾਹੇ ਕੋਈ ਕੁੜੀ ਹੈ ਚਾਹੇ ਮੁੰਡਾ, ਉਹਦੀ ਆਪਣੀ ਫਾਈਲ ਹੁੰਦੀ ਆ, ਉਹ ਇੱਕ ਫਾਈਲ ਦਿੰਦੇ ਨੇ, ਠੀਕ ਹੈ ਜੀ। ਉਸ ਫਾਈਲ ਦੇ ਵਿੱਚ ਸਾਰੇ ਪ੍ਰੂਫ ਰੱਖਣੇ ਹੁੰਦੇ ਨੇ, ਜਿਹੜੇ ਵੀ ਤੁਹਾਡੇ ਪ੍ਰੂਫ ਨੇ। ਇੱਕ ਫਾਈਲ ਬਣਾ ਦਿੰਦੇ ਨੇ, ਫਾਈਲ ਦੇ ਵਿੱਚ ਤੁਸੀਂ ਸਾਰੇ ਜਿੰਨੇ ਵੀ ਕਾਗਜ਼ ਨੇ ਆਪਣੇ ਜ਼ਰੂਰੀ, ਉਹ 'ਚ ਰੱਖਣੇ ਹੁੰਦੇ ਨੇ। ਤੇ ਨਾਲ ਦੀ ਨਾਲ ਇੱਕ ਉਹ ਜਰਸੀ ਦਿੰਦੇ ਨੇ ਉੱਥੇ, ਜਿਹੜੀ ਕਿ ਤੁਸੀਂ ਮਤਲਬ ਇੱਥੋਂ ਉੱਪਰੋਂ ਪਾਣੀ ਹੁੰਦੀ ਆ, ਸ਼ਰਟ ਦੇ ਉੱਪਰ ਪਾਣੀ ਆ। ਜਰਸੀ ਦੇ ਫਰੰਟ ਤੇ ਤੇ ਬੈਕ ਤੇ ਵੀ ਨੰਬਰ ਲੱਗਿਆ ਹੁੰਦਾ, ਉਹ ਤੁਹਾਡਾ ਸੀਰੀਅਲ ਨੰਬਰ ਹੈ, ਉਹਦੇ ਅਕੋਰਡਿੰਗ ਤੁਸੀਂ ਫਿਰ ਭੱਜਣਾ, ਠੀਕ ਹੈ ਜੀ। ਤੇ ਜਿਹੜੇ ਬੁਆਏਜ਼ ਨੇ ਉਹਨਾਂ ਦੇ ਨਾਲ ਇੱਕ ਕਾਂਸਟੇਬਲ ਤੇ ਇੱਕ ਸਬ ਇੰਸਪੈਕਟਰ ਜਾਂ ASI ਜੀ ਉਹ ਹੁੰਦੇ ਨੇ, ਤੇ ਕੁੜੀਆਂ ਦੇ ਨਾਲ ਵੀ ਇੱਕ ਮੇਲ ਤੇ ਇੱਕ ਫੀਮੇਲ, ਪੂਰਾ ਟ੍ਰਾਇਲ ਦੇ ਦੌਰਾਨ ਨਾਲ ਹੀ ਰਹਿੰਦੇ ਨੇ ਇਹ, ਠੀਕ ਹੈ। ਫਿਰ ਉਸ ਤੋਂ ਬਾਅਦ ਇੰਸਟਰਕਸ਼ਨ ਦਿੱਤੀਆਂ ਜਾਂਦੀਆਂ ਨੇ, ਸਾਰੀਆਂ ਦੀ ਸਾਰੀਆਂ ਜਾਣਕਾਰੀ ਦਿੱਤੀ ਜਾਂਦੀ ਹੈ ਉੱਥੇ ਬੱਚਿਆਂ ਨੂੰ ਵੀ ਕਿਵੇਂ ਕਿਵੇਂ ਤੁਸੀਂ ਭੱਜਣਾ ਹੈ, ਕਿੱਦਾਂ ਤੁਸੀਂ ਪੈਰ ਸਟੈਪ ਲੈਣਾ ਹੈ, ਕਿੱਦਾਂ ਇੱਕ ਦੂਸਰੇ ਨੂੰ ਕੱਟਣਾ ਹੈ, ਕਿੱਦਾਂ ਤੁਹਾਡਾ ਟਾਈਮ ਕਾਊਂਟ ਹੋਣਾ ਹੈ। ਫਿਰ ਪੈਰਾਂ ਦੇ ਵਿੱਚ ਸੈਂਸਰ ਲਾ ਦਿੰਦੇ ਨੇ। ਫਿਰ ਹੁੰਦੀ ਹੈ ਬਾਇਓਮੈਟ੍ਰਿਕ ਤੇ ਫੋਟੋ ਹੁੰਦੀ ਹੈ ਉੱਥੇ। ਇਹਦਾ ਪ੍ਰਿੰਟ ਕੱਢਦੇ ਨੇ ਉਹ ਜਦੇ ਉਸੇ ਟਾਈਮ। ਪ੍ਰਿੰਟ ਕੱਢ ਕੇ ਜਿਹੜਾ ਵੀ ਕੈਂਡੀਡੇਟ ਆ, ਹਰ ਇੱਕ ਕੈਂਡੀਡੇਟ ਨੂੰ ਉਹ ਪ੍ਰਿੰਟ ਦੇ ਦਿੰਦੇ ਨੇ, ਤੁਸੀਂ ਆਪਣੀ ਫਾਈਲ ਦੇ ਵਿੱਚ ਇਹ ਪ੍ਰਿੰਟ ਰੱਖਣਾ ਸਾਂਭ ਕੇ, ਠੀਕ ਹੈ ਜੀ। ਉਸ ਤੋਂ ਬਾਅਦ ਟਰੈਕ ਤੇ ਸਾਰੇ ਜਿਹੜੇ ਕੈਂਡੀਡੇਟ ਨੇ ਉਹਨਾਂ ਨੂੰ ਖੜੇ ਕਰ ਦਿੰਦੇ ਨੇ ਜਰਸੀ ਨੰਬਰ ਦੇ ਹਿਸਾਬ ਨਾਲ। ਟਰੈਕ ਤੇ ਖੜੇ ਕਰਕੇ ਜਰਸੀ ਨੰਬਰ ਲਿਖਿਆ ਹੁੰਦਾ ਉਹਦੇ ਤੇ। ਫਿਰ ਜਿਹੜੇ ਇੱਕ ਫਿਜ਼ੀਕਲ, ਠੀਕ ਹੈ ਜੀ, ਫਿਜ਼ੀਕਲ ਟ੍ਰੇਨਰ ਜਿਹੜੇ ਉਹ ਤੁਹਾਨੂੰ ਗਾਈਡੈਂਸ ਦਿੰਦੇ ਨੇ ਉੱਥੇ ਸਾਰੀ, ਠੀਕ ਹੈ, ਉਹਦੀ ਗਾਈਡੈਂਸ ਦੁਬਾਰਾ ਫੇਰ ਦਿੰਦੇ ਨੇ। ਫਿਰ ਜਦੋਂ ਤੁਹਾਡੀ ਸਭ ਤੋਂ ਪਹਿਲਾਂ ਰੇਸ ਹੁੰਦੀ ਆ, ਰੇਸ ਖਤਮ ਹੋ ਜਾਂਦੀ ਆ ਮੰਨ ਲਓ, ਖਤਮ ਹੋਣ ਤੋਂ ਬਾਅਦ ਫਿਰ ਉਹ ਕੀ ਕਰਦੇ ਨੇ, ਫਿਰ ਇੱਕ ਕੰਪਿਊਟਰਾਈਜ਼ ਸ਼ੀਟ ਆਉਂਦੀ ਹੈ ਜਿਹਤੇ ਤੁਹਾਡਾ ਟਾਈਮ ਲਿਖਿਆ ਹੁੰਦਾ, ਠੀਕ ਹੈ ਜੀ। ਇੱਕ ਸਾਈਡ ਤੇ ਪਾਸ ਜਿਹੜੇ ਕੈਂਡੀਡੇਟ ਨੇ ਇੱਕ ਸਾਈਡ ਕਰ ਦਿੰਦੇ ਨੇ, ਜਿਹੜੇ ਉਸ ਤੋਂ ਜਿਨ੍ਹਾਂ ਦਾ ਟਾਈਮ ਨਹੀਂ ਕੰਪਲੀਟ ਹੁੰਦਾ ਉਹਨਾਂ ਨੂੰ ਸਾਈਡ ਤੇ ਕਰ ਦਿੰਦੇ ਨੇ ਤੇ ਇਹਨਾਂ ਦੇ ਸਾਈਨ ਕਰਾਉਂਦੇ ਨੇ, ਸਾਈਨ ਕਰਾ ਕੇ ਵਾਪਸ ਭੇਜ ਦਿੰਦੇ ਨੇ, ਠੀਕ ਹੈ ਜੀ। ਤੇ ਜਿਹੜੇ ਇੱਥੋਂ ਪਾਸ ਹੁੰਦੇ ਨੇ ਉਹਨਾਂ ਦੇ ਵੀ ਸਾਈਨ ਹੁੰਦੇ ਨੇ, ਸਾਈਨ ਕਰਾ ਕੇ ਫਿਰ ਅੱਗੇ ਲੌਂਗ ਜੰਪ, ਫਿਰ ਹਾਈ ਜੰਪ, ਠੀਕ ਹੈ ਜੀ। ਲੌਂਗ ਜੰਪ ਤੋਂ ਬਾਅਦ ਵੀ ਸਾਈਨ ਹੁੰਦੇ ਨੇ, ਹਾਈ ਜੰਪ ਤੋਂ ਬਾਅਦ ਵੀ ਸਾਈਨ ਹੁੰਦੇ ਨੇ, ਠੀਕ ਹੈ ਜੀ। ਹਰ ਇੱਕ ਬਾਅਦ ਫਿਰ ਤੁਹਾਡਾ ਐਂਡ ਤੇ ਹਾਈਟ ਚੈੱਕ ਕਰਦੇ ਨੇ, ਹਾਈਟ ਵੀ ਚੈੱਕ ਹੁੰਦੀ ਹੈ ਤੁਹਾਡੀ। ਤੇ ਸੈਂਸਰ ਜਿਹੜਾ ਪੈਰਾਂ 'ਚ ਲਾਇਆ ਹੁੰਦਾ, ਸੈਂਸਰ ਲਾ ਦਿੰਦੇ ਨੇ, ਠੀਕ ਹੈ ਜੀ। ਜਿਹੜਾ ਵੀ ਕੈਂਡੀਡੇਟ ਮੰਨ ਲਓ ਇੱਥੋਂ ਫੇਲ ਹੋ ਗਿਆ, ਉਹਨੂੰ ਉੱਥੋਂ ਹੀ ਵਾਪਸ, ਜਿਹੜਾ ਇਹਨਾਂ ਚੋਂ ਨਾਲ ਦੀ ਨਾਲੇ ਜੇ ਲੌਂਗ ਜੰਪ ਚੋਂ ਰਹਿ ਗਿਆ ਕੋਈ ਤਾਂ ਲੌਂਗ ਜੰਪ ਤੋਂ ਹੀ ਵਾਪਸ ਸਾਈਨ ਕਰਾ ਕੇ, ਹਾਈ ਜੰਪ ਤੋਂ ਵਾਪਸ। ਤਾਂ ਜਿਹਦੇ ਇਹ ਸਾਰੇ ਕਲੀਅਰ ਨੇ, ਹਾਈਟ ਚੈੱਕ ਹੁੰਦੀ ਆ, ਜਿਹੜੀ ਹਾਈਟ ਚੋਂ ਰਹਿ ਗਿਆ ਫੇਰ ਵਾਪਸ, ਜਾਂ ਜਿਹਦੇ ਸਾਰੇ ਕਲੀਅਰ ਹੋ ਗਏ, ਜਦੋਂ ਚਾਰੇ ਸਟੈਪ ਕਲੀਅਰ ਹੋ ਗਏ, ਉਸ ਤੋਂ ਬਾਅਦ ਇੱਕ ਹਾਈਟ ਇੱਥੇ ਦੋ ਸਲਿੱਪਸ ਨਿਕਲਦੀਆਂ ਨੇ। ਹਾਈਟ ਦਾ ਮੈਜ਼ਰਮੈਂਟ ਹੋਣ ਤੋਂ ਬਾਅਦ ਦੋ ਸਲਿੱਪਸ ਨਿਕਲਦੀਆਂ ਨੇ। ਇੱਕ ਸਲਿੱਪ ਉੱਥੇ ਗਰਾਊਂਡ ਦੇ ਵਿੱਚ ਜਿਹੜੇ ਅਫੀਸ਼ੀਅਲ ਨੇ ਉਹ ਰੱਖਦੇ ਨੇ ਤੇ ਇੱਕ ਸਲਿੱਪ ਸਟੂਡੈਂਟ ਨੂੰ ਦੇ ਦਿੰਦੇ ਨੇ। ਇਹ ਸਲਿੱਪ ਤੁਸੀਂ ਘਰੇ ਲੈ ਕੇ ਆਉਣੀ ਹੈ। ਠੀਕ ਹੈ ਜੀ, ਇਹ ਪੂਰਾ ਪ੍ਰੋਸੈਸ ਹੈ। ਇਦਾਂ ਤੁਹਾਡਾ ਪੂਰਾ ਉੱਥੇ ਫਿਜ਼ੀਕਲ ਟ੍ਰਾਇਲ ਹੁੰਦਾ ਹੈ। ਤੁਹਾਡੇ 4 ਤਰੀਕ ਤੱਕ ਫਿਜ਼ੀਕਲ ਟ੍ਰਾਇਲ ਚੱਲਣਗੇ। ਉਸ ਤੋਂ ਬਾਅਦ ਫਿਰ ਦੁਬਾਰਾ ਕੱਟ ਆਫ ਲਿਸਟ ਬਣੂਗੀ। ਬਾਕੀ ਜੇ ਕੈਂਡੀਡੇਟ ਘਟ ਗਏ ਉਹਨਾਂ ਕੋਲ ਫਿਰ ਦੁਬਾਰਾ ਵੇਟਿੰਗ ਲਿਸਟ ਜਿਹੜੀ ਕਹਿੰਦੇ ਨੇ, ਲਿਸਟ ਬਣੂਗੀ ਦੁਬਾਰਾ, ਉਹ ਕਿਸੇ ਵੀ ਅਲੱਗ-ਅਲੱਗ ਕੈਟਾਗਰੀ ਦੀ ਬਣੂਗੀ। ਹੋਰ ਵੀ ਜਿਹੜੀ ਇਨਫੋਰਮੇਸ਼ਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜਾਣਕਾਰੀ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।